ਜੇਕਰ ਤੁਸੀਂ ਵੀ ਆਪਣੇ ਫੋਨ ਦਾ ਪੈਟਰਨ ਲੌਕ ਜਾਂ ਫਿਰ ਕੋਈ ਵੀ ਲੌਕ ਲਾ ਕੇ ਭੁੱਲ ਚੁੱਕੇ ਹੋ, ਤਾਂ ਤੁਹਾਨੂੰ ਹੁਣ ਮੈਂ ਇੱਕ ਮਿੰਟ ਦੇ ਅੰਦਰ ਅੰਦਰ ਬਿਲਕੁਲ ਫ੍ਰੀ ਦੇ ਵਿੱਚ ਖੋਲ੍ਹਣ ਦਾ ਤਰੀਕਾ ਦੱਸਣ ਲੱਗਿਆ। ਇੱਕ ਮਿੰਟ ਲੱਗਣਾ। ਕੋਈ ਵੀ ਲੌਕ ਲੱਗਿਆ ਹੋਵੇ, ਪੈਟਰਨ ਲੌਕ ਹੋਵੇ, ਪਿੰਨ ਲੌਕ ਹੋਵੇ, ਜਾਂ ਫਿਰ ਤੁਹਾਡੀ ਜੀਮੇਲ ਆਈਡੀ ਲੌਕ ਹੋ ਗਈ ਹੋਵੇ, ਜਾਂ ਫਿਰ ਤੁਹਾਡੀ ਐਮ ਆਈ ਆਈਡੀ ਲੌਕ ਹੋ ਗਈ ਹੋਵੇ, ਤਾਂ ਬਿਲਕੁਲ ਫ੍ਰੀ ਦੇ ਵਿੱਚ ਖੋਲ੍ਹ ਸਕਦੇ ਹੋ। ਇੱਕ ਮਿੰਟ ਲੱਗਣਾਗਾ। ਤਾਂ ਵੀਡੀਓ ਨੂੰ ਸਾਰੇ ਤੱਕ ਸ਼ੇਅਰ ਕਰ ਦਿਓ ਤੇ ਨਾਲੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ, ਕਿਉਂਕਿ ਮੈਂ ਇਦਾਂ ਦੀਆਂ ਵੀਡੀਓ ਹਰ ਰੋਜ਼ ਲੈ ਕੇ ਆਉਂਦਾ ਰਹਿਣਾ। ਤਾਂ ਕੋਈ ਵੀ ਲੌਕ ਆਪਾਂ ਹੁੰਦੇ ਆ ਜਿਹੜਾ ਕਿ ਫੋਨ ਦੇ ਉੱਤੇ ਲਾ ਕੇ ਭੁੱਲ ਜਾਂਦੇ ਆ, ਜਾਂ ਫਿਰ ਆਪਣੇ ਬੱਚੇ ਆ ਉਹ ਪੈਟਰਨ ਲੌਕ ਬਾਰ-ਬਾਰ ਭਰਦੇ ਤੇ ਆਪਣਾ ਫੋਨ ਆ ਜਿਹੜਾ ਉਹ ਲੌਕ ਹੋ ਜਾਂਦਾਗਾ। ਤਾਂ ਹੁਣ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਖੋਲ੍ਹਣ ਦਾ ਤਰੀਕਾ ਦੱਸ ਦਾਂਗਾ। ਤਾਂ ਬਹੁਤ ਸਾਰੀਆਂ ਤੁਸੀਂ ਵੀਡੀਓ ਵੇਖੀਆਂ ਹੋਣੀਆਂ, ਤਾਂ ਇਹ ਸੌ ਪਰਸੈਂਟ ਜੈਨੂਅਨ ਵੀਡੀਓ ਹੋਊ। ਪੂਰੀ ਵੀਡੀਓ ਵੇਖ ਲਿਓ ਤਾਂ ਤੁਹਾਨੂੰ ਦੱਸਦਾ। ਮੇਰੇ ਕੋਲ ਇੱਕ ਫੋਨ ਆਇਆ ਸੀ, ਤੁਹਾਨੂੰ ਕੰਡੀਸ਼ਨ ਮੈਂ ਜਿਹੜੀ ਆ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ ਇਸ ਫੋਨ ਦੇ ਵਿੱਚ ਜਿਹੜਾ ਪੈਟਰਨ ਲੌਕ ਲੱਗਿਆ ਹੋਇਆ ਸੀ ਤੇ ਇਹ ਫੈਕਟਰੀ ਰੀਸੈਟ ਹੋ ਗਿਆ, ਤੇ ਬਾਅਦ ਦੇ ਵਿੱਚ ਇਹਨੂੰ ਆਈਡੀ ਲੌਕ ਲੱਗ ਗਈ ਤੇ ਨਾਲ ਦੀ ਨਾਲ ਇਹ ਖੁੱਲ੍ਹਣੋਂ ਹਟ ਗਿਆ ਤੇ ਐਕਟੀਵੇਟ ਕਰਨਾ ਸੀਗਾ, ਤਾਂ ਉਹ ਤੁਹਾਨੂੰ ਐਕਟੀਵੇਟ ਵੀ ਕਰਕੇ ਦਿਖਾਉਣਾ ਲਾਈਵ ਕਿਸ ਤਰ੍ਹਾਂ ਆਪਾਂ ਐਕਟੀਵੇਟ ਕੀਤਾ, ਕਿਸ ਤਰ੍ਹਾਂ ਆਪਾਂ ਇਹਨੂੰ ਚਲਾਇਆਗਾ। ਤਾਂ ਸਭ ਤੋਂ ਪਹਿਲਾਂ ਆਪਾਂ ਆ ਗਏ ਪੀਸੀ ਦੀ ਸਕਰੀਨ ਦੇ ਵਿੱਚ। ਇਹ ਪੀਸੀ ਸੌਫਟਵੇਅਰ ਆ, ਜੇ ਤਾਂ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪੀਸੀ ਦੇ ਵਿੱਚ ਚੰਗੀ ਤਰ੍ਹਾਂ, ਬਾਹਲੇ ਪੈਸੇ ਨਹੀਂ ਲੱਗਣੇ, ਫ੍ਰੀ ਦੇ ਵਿੱਚ ਤੁਹਾਡਾ ਇਹ ਓਪਨ ਹੋ ਜੂ। ਤਾਂ ਇੱਕ ਸੌਫਟਵੇਅਰ ਆ, ਉਹਦਾ ਮੈਂ ਤੁਹਾਨੂੰ ਲਿੰਕ ਵੀ ਪ੍ਰੋਵਾਈਡ ਕਰਾ ਦੂੰਗਾ ਕਿ ਕਿਸ ਤਰੀਕੇ ਆਪਾਂ ਪੈਟਰਨ ਲੌਕ ਖੋਲ੍ਹ ਸਕਦੇ ਹਾਂ। ਤਾਂ ਇਹ ਮੇਰੇ ਕੋਲ ਫੋਨ ਐਮ ਆਈ ਦਾ ਆਇਆ ਸੀ, ਤਾਂ ਐਮ ਆਈ ਟੂਲ ਆ ਜਿਹੜਾ ਉਹ ਆਪਾਂ ਡਾਊਨਲੋਡ ਕਰ ਰੱਖਿਆ ਗਿਆ ਇਹਦੇ ਵਿੱਚ, ਤੇ ਤੁਹਾਨੂੰ ਮੈਂ ਲਿੰਕ ਵੀ ਇਹਦਾ ਪ੍ਰੋਵਾਈਡ ਕਰਵਾ ਦੂੰਗਾ। ਤਾਂ ਸਭ ਤੋਂ ਪਹਿਲਾਂ ਇਹਨੂੰ ਐਕਸਟਰੈਕਟ ਕਰ ਲਿਆ। ਐਕਸਟਰੈਕਟ ਕਰਨ ਤੋਂ ਬਾਅਦ ਇਹਨੂੰ ਓਪਨ ਕਰ ਲਿਆ ਇਸ ਸੌਫਟਵੇਅਰ ਨੂੰ। ਓਪਨ ਕਰਨ ਤੋਂ ਬਾਅਦ ਆ ਦੇਖੋ, ਆਹ ਫੋਨ ਦੀ ਕੰਡੀਸ਼ਨ ਆ, ਇਹ ਜਿਹੜਾ ਐਕਟੀਵੇਸ਼ਨ ਮੰਗੀ ਜਾਂਦਾਗਾ। ਤਾਂ ਇਹਦਾ ਕੀ ਕਰਨਾ, ਉੱਪਰ ਜਿਹੜਾ ਵੋਲਿਊਮ ਅਪ ਤੇ ਜਿਹੜਾ ਪਾਵਰ ਬਟਨ ਆ ਉਹਨੂੰ ਪ੍ਰੈਸ ਕਰਕੇ ਰੱਖਣਾਗਾ ਆਪਾਂ, ਕਿਉਂਕਿ ਇਹਨੂੰ ਆਪਾਂ ਲੈ ਕੇ ਜਾਣਾ ਰਿਕਵਰੀ ਮੋਡ ਦੇ ਵਿੱਚ। ਤਾਂ ਇਹ ਦੋਨੇ ਸੁੱਚਾਂ ਦੱਬ ਕੇ ਰੱਖਣੀਆਂ ਨੇ। ਦੱਬਣ ਤੋਂ ਬਾਅਦ ਆ ਜਿਹੜਾ ਇਹ ਫੋਨ ਇੱਕ ਵਾਰ ਆਫ ਹੋਊਗਾ। ਤਾਂ ਛੱਡਣਾ ਕਦੋਂ ਆ? ਤਾਂ ਛੱਡਣਾ ਉਦੋਂ ਆ ਜਦੋਂ ਕੰਪਨੀ ਦਾ ਲੋਗੋ ਆ ਜੂ। ਦੇਖੋ, ਰੈਡਮੀ ਦਾ ਲੋਗੋ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋਣ ਲੱਗ ਗਿਆ, ਤਾਂ ਉਦੋਂ ਆਪਾਂ ਇਹਦੀਆਂ ਸੁੱਚਾਂ ਜਿਹੜੀਆਂ ਛੱਡ ਦੇਣੀਆਂ ਨੇ ਤੇ ਇਹਨੂੰ ਫਾਸਟ ਬੂਟ ਦੇ ਵਿੱਚ ਲੈ ਆਉਣਾ। ਤਾਂ ਇਹ ਜਿਹੜਾ ਬੂਟ ਮੋਡ ਦੇ ਵਿੱਚ ਆ ਚੁੱਕਿਆ ਹੈਗਾ, ਰਿਬੂ ਰਿਕਵਰੀ ਮੋਡ ਦੇ ਵਿੱਚ। ਤਾਂ connect with M I assistant, ਇਹਦੇ ਉੱਤੇ ਓਕੇ ਕਰ ਦੇਣਾ। ਤਾਂ ਹੁਣ ਇਹ ਮੰਗੂਗਾ ਕਿ ਇਹਨੂੰ ਡਾਟਾ ਕੇਬਲ ਨਾਲ ਅਟੈਚ ਕਰ ਲਓ ਆਪਣੇ ਪੀਸੀ ਦੇ ਨਾਲ। ਤਾਂ ਹੁਣ ਆਪਾਂ ਡਾਟਾ ਕੇਬਲ ਦੀ ਮਦਦ ਦੇ ਨਾਲ ਆ ਪੀਸੀ ਨਾਲ ਅਟੈਚ ਕਰਾਂਗੇ ਤੇ ਇਹ ਸੌਫਟਵੇਅਰ ਦੇ ਵਿੱਚ ਆਪਣਾ ਫੋਨ ਆ ਜਿਹੜਾ ਸ਼ੋਅ ਹੋਣ ਲੱਗ ਜੂਗਾ। ਤਾਂ ਹੁਣ ਤੁਹਾਨੂੰ ਦੱਸਦਾ, ਦੇਖੋ ਆਪਾਂ ਜਿਹੜਾ ਸਕਸੈਸਫੁਲੀ ਇਹਦਾ ਜਿਹੜਾ ਅਟੈਚ ਕਰ ਲਿਆ। ਤਾਂ ਇੱਥੇ ਦੇਖੋ ਆਪਣੇ ਕੋਲ ਗ੍ਰੀਨ ਕਲਰ ਦੇ ਵਿੱਚ ਆ ਗਿਆ ਕਿ ਆਪਣਾ ਜਿਹੜਾ ਫੋਨ ਆ ਉਹ ਔਨ ਹੋ ਗਿਆ। ਤਾਂ ਹੁਣ ਇੱਥੇ ਆਪਾਂ ਚੈੱਕ ਵੀ ਕਰਾਂਗੇ ਆਪਣੀ ਡਿਵਾਈਸ ਇਨਫੋਰਮੇਸ਼ਨ, ਇਹਨੇ ਮਤਲਬ ਆਪਣਾ ਫੋਨ ਚੱਕਿਆ ਕਿ ਨਹੀਂ ਚੱਕਿਆਗਾ। ਤਾਂ ਇੱਥੇ ਅੱਡ ਅੱਡ ਆਪਸ਼ਨ ਦਿੱਤੀਆਂ ਹੋਈਆਂ, disable M I account, bypass, disable account, ਤਾਂ ਪੈਟਰਨ ਲੌਕ, ਸਾਰੀਆਂ ਇੱਥੇ ਆਪਸ਼ਨਾਂ ਦਿੱਤੀਆਂ ਹੋਈਆਂ। ਤਾਂ ਪਹਿਲਾਂ ਚੈੱਕ ਕਰਾਂਗੇ ਆਪਾਂ ਡਿਵਾਈਸ। ਚੈੱਕ ਦੇ ਉੱਤੇ ਕਰਾਂਗੇ ਤਾਂ ਇੱਥੇ ਸਾਰੀ ਡਿਵਾਈਸ ਦੀ ਜਿਹੜੀ ਆ ਅਬਾਊਟ ਦੇ ਵਿੱਚ ਜਿੰਨੀ ਵੀ ਇਨਫੋਰਮੇਸ਼ਨ ਆ ਉਹ ਸਾਰੀ ਆ ਗਈ, ਤੇ ਇੱਥੇ ਸਾਰਾ ਕੁਝ ਦੱਸਤਾ ਕਿ ਫੋਨ ਜਿਹੜਾ ਚੰਗੀ ਤਰ੍ਹਾਂ ਅਟੈਚ ਹੋਇਆ ਹੋਇਆ। ਤਾਂ ਹੁਣ ਬਾਈਪਾਸ ਕਰਾਂਗੇ ਆਪਾਂ ਅਕਾਊਂਟ ਜਿਹੜਾ ਇਹ ਲੌਕ ਹੋ ਚੁੱਕਿਆ ਹੈਗਾ। ਤਾਂ ਬਾਈਪਾਸ ਦੇ ਉੱਤੇ ਕਰਕੇ ਆਪਾਂ ਸਟਾਰਟ ਦੇ ਉੱਤੇ ਕਰ ਦਾਂਗੇ। ਤਾਂ ਇੱਥੇ ਇੱਕ ਵਾਰਨਿੰਗ ਜੀ ਸ਼ੋਅ ਕਰੂਗਾ ਤੇ ਗਾਹਾਂ ਦੀ ਗਾਹਾਂ ਜਿਹੜੀ ਪ੍ਰੋਸੈਸ ਆ ਜਿਹੜੀ ਉਹ ਸ਼ੁਰੂ ਹੋ ਜੂ ਤੇ ਆਪਣਾ ਜਿਹੜਾ ਫੋਨ ਆ ਉਹ ਰਿਕਵਰੀ ਮੋਡ ਦੇ ਵਿੱਚ ਚਲਾ ਜਾਣਾ, ਯਾਨੀ ਕਿ ਰੀਸੈਟ ਹੋਣ ਲੱਗ ਜਾਣਾਗਾ। ਤਾਂ ਤੁਸੀਂ ਘਬਰਾਉਣਾ ਨਹੀਂਗਾ, ਆਪਣਾ ਫੋਨ ਲੋਗੋ ਉੱਤੇ ਆ ਜੂ। ਇੱਕ ਵਾਰ ਆਪਣਾ ਫੋਨ ਆ ਜਿਹੜਾ ਰੀਬੂਟ ਜ਼ਰੂਰ ਹੋਊ ਤੇ ਇੱਥੇ ਪ੍ਰੋਸੈਸ ਆ ਜਿਹੜੀ ਸਾਰੀ ਆਪਾਂ ਨੂੰ ਸ਼ੋਅ ਕਰਦੀ ਰਹਿਣੀ ਆ। ਇੱਥੇ ਆਪਾਂ ਨੂੰ ਦੱਸੀ ਜਾਣਾ ਕਿ ਕਿਸ ਤਰੀਕੇ ਕੀ ਹੋ ਰਿਹਾ ਹੈਗਾ। ਤਾਂ ਇੱਥੇ ਦੇਖੋ, ਸਾਰੀ ਚੀਜ਼ ਆਉਣ ਲੱਗ ਗਈ। ਸਕੈਨਿੰਗ ਹੋ ਗਈ ਡਿਵਾਈਸ ਦੀ, ਰਿਮੂਵਿੰਗ ਸਕਰੀਨ ਲੌਕ ਓਕੇ, ਯਾਨੀ ਕਿ ਸਕਰੀਨ ਲੌਕ ਰਿਮੂਵ ਹੋ ਚੁੱਕਿਆ ਗਾ, ਰਿਬੂਟਿੰਗ ਡਿਵਾਈਸ ਓਕੇ। ਤਾਂ ਇੱਥੇ ਸਾਰਾ ਸਟੇਟਸ ਆਪਣੇ ਕੋਲ ਸ਼ੋਅ ਕਰਤਾ। ਤਾਂ ਆਪਣਾ ਫੋਨ ਆ ਜਿਹੜਾ ਰੀਬੂਟ ਹੋਣ ਲੱਗ ਗਿਆ, ਤਾਂ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਵੀ ਦਿਖਾ ਰਿਹਾ। ਤਾਂ ਇਹ ਇੱਕ ਵਾਰ ਰੀਬੂਟ ਹੋਊਗਾ, ਇਹਦੇ ਵਿੱਚ ਡਾਟਾ ਜਿੰਨਾ ਵੀ ਆਪਣਾ ਫਿਲਅਪ ਹੋਇਆ ਹੋਣਾ ਉਹ ਸਾਰਾ ਕਲੀਅਰ ਹੋਣਾਗਾ। ਤਾਂ ਸਕਰੀਨ ਲੌਕ ਵਗੈਰਾ ਅਬਾਊਟ ਹੋਣ ਤੋਂ ਬਾਅਦ ਦੇਖੋ, ਇਹਦਾ ਹੀ ਆਪਣੀ ਜਿਹੜੀ ਆ ਮੇਨ ਸਕਰੀਨ ਆ ਗਈ, ਰੀਬੂਟ ਹੋ ਚੁੱਕਿਆ ਆਪਣਾ ਫੋਨ। ਤੇ ਮੈਂ ਫਾਸਟ ਫਾਰਵਰਡ ਕਰ ਰਿਹਾ ਥੋੜੀ ਜਿਹੀ ਤੁਹਾਨੂੰ ਤਾਂ ਕਿ ਸੈਟਅਪ ਕਰਕੇ ਦਿਖਾ ਦਾਂ, ਫੋਨ ਤੁਹਾਨੂੰ ਮੈਂ ਚਲਾ ਕੇ ਦਿਖਾ ਦਾਂ। ਤਾਂ ਇੱਥੇ ਸਾਰੇ ਇਹਦਾ ਸੈਟਅਪ ਕਰ ਲਾਂਗੇ, ਜਿਹੜੀ ਵੀ ਚੀਜ਼ ਮੰਗੂ ਕਿਸੇ ਵਾਈਫਾਈ ਨਾਲ ਅਟੈਚ ਕਰ ਲਾਂਗੇ। ਤਾਂ ਇੱਥੇ ਸਕਿਪ ਵੀ ਕਰ ਸਕਦੇ ਹਾਂ, ਨੈਕਸਟ ਨੈਕਸਟ ਕਰਕੇ ਆਪਾਂ ਜਿਹੜੀ ਵੀ ਕੋਈ ਚੀਜ਼ ਮੰਗ ਰਿਹਾ ਹੈਗਾ ਉਹਦਾ ਸੈਟਅਪ ਆਪਾਂ ਇੱਥੇ ਕਰ ਦਾਂਗੇ, ਟਰਮ ਐਂਡ ਕੰਡੀਸ਼ਨ ਓਕੇ ਕਰ ਦਾਂਗੇ ਤੇ ਇਹ ਸਟੈਪ ਨੂੰ ਆਪਾਂ ਸਕਿਪ ਕਰ ਦਾਂਗੇ ਕਿਉਂਕਿ ਇਹਦੀ ਆਪਾਂ ਨੂੰ ਇੰਨੀ ਲੋੜ ਨਹੀਂ, ਆਪਾਂ ਸਿਮ ਇਹਦੇ ਵਿੱਚ ਹਾਲੇ ਨਹੀਂ ਪਾਉਣਾ। ਕਿਸੇ ਕਸਟਮਰ ਦਾ ਜਿਹੜਾ ਮੇਰੇ ਕੋਲ ਫੋਨ ਆਇਆ ਸੀਗਾ। ਤਾਂ ਇੱਥੇ ਚੈਕਿੰਗ ਅਪਡੇਟ, ਥੋੜ੍ਹੀਆਂ ਜਿਹੀਆਂ ਅਪਡੇਟਾਂ ਇਹ ਚੈੱਕ ਕਰੂਗਾ ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਸੈਸ ਲੈਣੀ ਆ ਥੋੜ੍ਹਾ, ਤਾਂ ਕਰਕੇ ਮੈਂ ਇਹਨੂੰ ਫਾਸਟ ਫਾਰਵਰਡ ਕੀਤਾ ਕਿਉਂਕਿ ਤੁਹਾਡਾ ਟਾਈਮ ਬਹੁਤ ਵੇਸਟ ਹੋ ਜਾਣਾ। ਤਾਂ ਇੱਥੇ ਪਿੱਛੋਂ ਪੁੱਛੂਗਾ ਕਾਪੀ ਪੇਸਟ ਕਰਨਾ, ਨਹੀਂ, ਆਪਾਂ ਬਿਲਕੁਲ ਸੈਟਅਪ ਕਰਨਾ ਬਿਲਕੁਲ ਨਵਾਂ ਫੋਨ। ਤਾਂ ਜਸਟ ਸੈਕਿੰਡ ਚੈਕਿੰਗ, ਤੇ ਇਹ ਕਰਨ ਤੋਂ ਬਾਅਦ ਆ ਜਿਹੜਾ ਅੱਗੇ ਆਪਣੇ ਕੋਲ ਗੂਗਲ ਅਕਾਊਂਟ ਦੀ ਆਪਸ਼ਨ ਮਿਲੂਗਾ। ਜੇਕਰ ਤੁਸੀਂ ਭਰਨਾ ਹੋਇਆ ਤਾਂ ਭਰ ਸਕਦੇ ਹੋ, ਨਹੀਂ ਤਾਂ ਨਿਊ ਕਰ ਸਕਦੇ ਹੋਗੇ। ਤਾਂ ਸਕਿਪ ਕਰ ਦਿਓ ਤੁਸੀਂ ਇਹਨੂੰ, ਕੋਈ ਮਤਲਬ ਉਹ ਇਸ਼ੂ ਵਾਲੀ ਗੱਲ ਨਹੀਂ। ਐਕਸੈਪਟ ਕਰਨ ਤੋਂ ਬਾਅਦ ਟਰਮ ਐਂਡ ਕੰਡੀਸ਼ਨ, ਤਾਂ ਇਹ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਓਕੇ ਕਰ ਦੇਣਾਗਾ। ਤਾਂ ਇੱਥੇ Xiaomi ਜਿਹੜਾ M I ਦਾ ਅਕਾਊਂਟ ਮੰਗੂਗਾ, ਉਹ ਵੀ ਭਰਨਾ ਭਰ ਸਕਦੇ ਹੋ, ਬਾਅਦ ਦੇ ਵਿੱਚ ਭਰਨਾ ਤਾਂ ਬਾਅਦ ਦੇ ਵਿੱਚ ਵੀ ਭਰ ਸਕਦੇ ਹੋ। ਤਾਂ ਇਹਨੂੰ ਸਾਰੇ ਨੂੰ ਸਕਿਪ ਕਰ ਦੇਣਾਗਾ। ਸਕਿਪ ਕਰਨ ਤੋਂ ਬਾਅਦ ਸਾਰੀਆਂ ਟਰਮ ਐਂਡ ਕੰਡੀਸ਼ਨ ਹੁੰਦੀਆਂ ਜਿੰਨੀਆਂ, ਉਹ ਸਾਰੀਆਂ ਐਕਸੈਪਟ ਕਰਨ ਤੋਂ ਬਾਅਦ set app up as a new phone ਉਹ ਜਿਹੜਾ ਸਿਲੈਕਟ ਕਰ ਲੈਣਾ। ਤਾਂ ਇੱਥੋਂ ਕੋਈ ਵੀ ਤੁਸੀਂ ਥੀਮ ਸਿਲੈਕਟ ਕਰ ਲਓ ਜਿਹੜਾ ਵੀ ਇਹ ਤੁਹਾਨੂੰ ਕਰੂਗਾ। ਤਾਂ ਸੈਟਅਪ ਕੰਪਲੀਟ ਦੇ ਉੱਤੇ ਓਕੇ ਕਰ ਦੇਣਾ। ਤਾਂ ਇਸ ਤੋਂ ਬਾਅਦ ਜਿਹੜਾ ਫੋਨ ਆ ਉਹ ਆਪਣਾ ਓਪਨ ਹੋ ਜਾਣਾ। ਕੋਈ ਵੀ ਪੈਟਰਨ ਲੌਕ, ਕੋਈ ਵੀ ਜੀਮੇਲ ਆਈਡੀ ਲੌਕ, ਕੋਈ ਵੀ ਐਮ I I D lock ਆ ਜਿਹੜੇ ਇਹਦੇ ਤੇ ਅਵੇਲੇਬਲ ਨਹੀਂ ਰਹਿਣਾ। ਤਾਂ ਇਸ ਤਰੀਕੇ ਆਪਾਂ ਇਹ ਪੈਟਰਨ ਲੌਕ ਆ ਜਿਹੜਾ ਉਹ ਡਿਲੀਟ ਕਰ ਸਕਦੇ ਆ ਕਿਸੇ ਵੀ ਫੋਨ ਦੇ ਉੱਤੋਂ। ਤਾਂ ਇਹ ਮੇਰੇ ਕੋਲ ਕਿਸੇ ਬਾਈ ਦਾ ਫੋਨ ਆਇਆ ਹੋਇਆ ਸੀ, ਮੇਰੇ ਫਰੈਂਡ ਦਾ, ਤਾਂ ਉਹਦਾ ਆਪਾਂ ਬਿਲਕੁਲ ਫਰੈਸ਼ ਨਿਊ ਫੋਨ ਕਰਕੇ ਦਿੱਤਾ। ਕੋਈ ਵੀ ਲੌਕ ਆ ਜਿਹੜਾ ਉਹ ਸਾਰੇ ਰਿਮੂਵ ਕਰਕੇ ਦਿੱਤੇ ਇਸ ਸੌਫਟਵੇਅਰ ਦੀ ਮਦਦ ਦੇ ਨਾਲ। ਤਾਂ ਇਹ ਸਪੈਸ਼ਲ ਐਮ ਆਈ ਦੀ ਵਰਤੋਂ ਲਈ ਸੀ, ਸਪੈਸ਼ਲ ਐਮ ਆਈ ਦਾ ਜਿਹੜਾ ਟੂਲ ਸੀਗਾ। ਤਾਂ ਹੋਰ ਟੂਲ ਚਾਹੀਦੇ ਆ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਜਿਹੜਾ ਲਿੰਕ ਉਹਦੇ ਪ੍ਰੋਵਾਈਡ ਕਰ ਦੂੰਗਾ। ਤਾਂ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਪੈਟਰਨ ਲੌਕ ਆ, ਐਮ ਆਈ ਲੌਕ ਆ ਜਾਂ ਫਿਰ ਕੋਈ ਵੀ ਜੀਮੇਲ ਲੌਕ ਆ, ਉਹ ਸਾਰੇ ਰਿਮੂਵ ਕਰ ਸਕਦੇ ਹੋ ਇਸ ਤਰੀਕੇ ਦੀ ਮਦਦ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ।